ਜੀ ਤੁਸੀਂ ਦੇਖ ਸਕਦੇ ਆ ਵੀ ਜਿਹੜੀਆਂ ਇਹ ਸੰਗਤਾਂ ਸੇਵਾ ਕਰ ਰਹੀਆਂ ਜੀ, ਕਿਹੜਾ ਬੰਨ੍ਹ ਆ ਜੀ। ਹੁਣ ਇੱਕ ਵਾਰ ਸੰਗਤਾਂ ਨੂੰ ਫੇਰ ਦਰਸ਼ਨ ਕਰਾ ਦਈਏ ਜੀ, ਜਿਹੜਾ ਘੜੁੰਮ ਏਰੀਏ ਤੋਂ ਬੰਨ੍ਹ ਟੁੱਟਾ ਸੀ, ਪਾੜ ਪਿਆ ਸੀ ਨਾ। ਬਹੁਤ ਵੀਡੀਓ ਅਜੇ ਆਪਣੇ ਕੋਲ ਪਈਆਂ ਜਿਹੜੀਆਂ ਪਾਉਣ ਵਾਲੀਆਂ ਰਹਿੰਦੀਆਂ, ਸਹਿਜੇ ਸਹਿਜੇ ਸੰਗਤਾਂ ਨੂੰ ਦਰਸ਼ਨ ਕਰਾਉਂਦਾ ਹੀ ਰਵਾਂਗੇ ਵੀ ਕਿਹੜੇ ਕਿਹੜੇ ਵੀਰ ਉੱਥੇ ਸੇਵਾ ਕਰਨ ਪਹੁੰਚਦੇ ਰਹੇ ਆ ਤੇ ਕਿੱਥੋਂ ਕਿੱਥੋਂ ਸੰਗਤਾਂ ਪਹੁੰਚੀਆਂ ਨੇ ਜੀ। ਤੇ ਬਾਈ ਜੀ, ਦਿਨ ਰਾਤ ਇੱਕ ਕਰਕੇ ਪਰਲਾ ਪਾਸਾ ਹਰੀਕੇ ਵਾਲੀ ਸਾਈਡ ਆ ਜੀ, ਤੇ ਆਹ ਜਿਹੜਾ ਆਪਾਂ ਬਣਾ ਰਹੇ ਆ ਸਭਰਾ ਸਾਈਡ ਆ ਜੀ। ਠੀਕ ਆ ਜੀ, ਆਹਮੋ ਸਾਹਮਣੇ ਦੂਰ ਤੱਕ ਜਿਹੜਾ ਇਹ 2 ਕਿੱਲਿਆਂ ਦੇ ਲਾਗੇ ਬੰਨੇ ਜਿਹੜਾ ਪਾੜ ਪਿਆ ਸੀ। ਬਾਈ ਜੀ, ਜਦੋਂ ਇਹ ਪਾੜ ਪਿਆ ਸੀ ਤੇ ਮੈਂ ਮੌਕੇ ਤੇ ਮੌਜੂਦ ਸੀ ਤੇ ਸਭ ਤੋਂ ਪਹਿਲੀ ਵੀਡੀਓ ਆਪਣੀ ਬਣੀ ਸੀ ਤੇ ਤਕੜੇ ਹੋ ਕੇ ਲੋਕਾਂ ਨੇ ਆਪਣੇ ਡੰਗਰ ਪਸ਼ੂ ਬਾਹਰ ਕੱਢੇ ਤੇ ਜਿਹੜਾ ਦਾਣੇ ਚੜ੍ਹਾਏ, ਬੜਾ ਕੁਛ ਹੋਇਆ ਹਨਾ ਵੀ ਪਤਾ ਨਹੀਂ ਇਹ ਜਿਹੜਾ ਬੰਨ੍ਹ ਟੁੱਟ ਗਿਆ ਏ। ਮਨ ਵਿੱਚ ਇਹੋ ਡਰ ਹੁੰਦਾ ਏ ਬਈ ਦਰਿਆ ਜਿਹੜਾ, ਦਰਿਆ ਦਾ ਪਾਣੀ ਪਤਾ ਨਹੀਂ ਕਿੰਨਾ ਕੁ ਕਹਿਰ ਕਰੂਗਾ ਕੀ, ਕਿਉਂਕਿ ਜਿਹੜਾ ਦਿਨ ਰਾਤ ਕਿੰਨਾ ਜ਼ੋਰ ਲਾਇਆ ਸੰਗਤਾਂ ਨੇ, ਜ਼ੋਰ ਜਦੋਂ ਲੱਗੇ ਬੰਨ੍ਹ ਤੇ ਦਿਨ ਰਾਤ ਇੱਕ ਕਰਤੀ ਬਾਈ ਜੀ। ਤੇ ਮਨ 'ਚ ਇਹੋ ਡਰ ਹੁੰਦਾ, ਪਤਾ ਨਹੀਂ ਯਾਰ ਇਹ ਟੁੱਟ ਗਿਆ ਦਰਿਆ ਤੇ ਕਿੱਥੋਂ ਕਿੱਥੋਂ ਤੱਕ ਪਾਣੀ ਆ ਸਕਦਾ ਏ ਕੋਈ, ਕਿਉਂਕਿ ਕੋਈ ਅੰਦਾਜ਼ਾ ਨਹੀਂ ਹੁੰਦਾ ਇਹਦਾ ਹਨਾ, ਪਾਣੀ ਘੱਟ ਵੀ ਰਹਿ ਸਕਦਾ ਹੈ ਤੇ ਪਾਣੀ ਵੱਧ ਵੀ ਸਕਦਾ ਵੀ ਇਹ ਨਹੀਂ ਹੁੰਦਾ ਵੀ ਕੋਈ ਪਾਣੀ ਤੇ ਹਵਾ ਦਾ ਕੋਈ ਅੰਦਾਜ਼ਾ ਨਹੀਂ ਹੈ ਵੀ ਇਹ ਕਿਹੜੇ ਹਿਸਾਬ ਨਾਲ ਚੱਲਣੇ ਨੇ ਤੇ ਕਿਹੜੇ ਹਿਸਾਬ ਨਾਲ ਹਨਾ। ਤੇ ਬਾਈ ਜੀ, 88 ਦੇ ਜਦੋਂ ਹੜ੍ਹ ਆਏ ਸੀ, ਲੋਕ ਦੱਸਦੇ ਸੀ ਵੀ ਬਾਈ ਜੀ ਬਹੁਤ ਕਾਫੀ ਨੁਕਸਾਨ ਹੋਏ ਸੀ ਉਹਨਾਂ ਸਮਿਆਂ 'ਚ। ਬਾਕੀ ਜਿਹੜਾ ਇਹ ਪਾਣੀ ਨਾ ਵਾ, 88 ਦੇ ਪਾਣੀ ਨਾਲੋਂ ਵੀ ਵੱਧ ਕੇ ਸੀ ਜੀ ਬਾਈ ਜੀ। ਜਿੱਥੇ ਨਹੀਂ 88 ਦੇ ਵਿੱਚ ਪਾਣੀ ਚੜ੍ਹਿਆ ਨਾ, ਉੱਥੇ ਵੀ ਪਾਣੀ ਚੜ੍ਹਿਆ ਸੀ। ਤੇ ਦੇਖੋ ਕਿਵੇਂ ਸੰਗਤਾਂ ਲਗਨ ਦੇ ਨਾਲ ਸੇਵਾ ਕਰਦੀਆਂ, ਇਹ ਨਹੀਂ ਗੱਲ ਬਈ। ਵੀਡੀਓ ਸ਼ੇਅਰ ਕਰੋ।